ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਜੀ ਕੋਟ ਈਸੇ ਖਾਂ ਦੇ ਅੰਮ੍ਰਿਤਸਰ ਰੋਡ ਦੀਆਂ ਨੇ, ਜਿਹੜੀਆਂ ਤੁਸੀਂ LIVE ਤਸਵੀਰਾਂ ਦੇਖ ਰਹੇ ਹੋ। Gtv Network ਦੇ ਫੇਸਬੁੱਕ ਪੇਜ ਤੇ ਤੇ YouTube channel ਤੇ ਇਹ LIVE ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਅੰਮ੍ਰਿਤਸਰ ਰੋਡ ਦੀਆਂ ਨੇ, ਜਿੱਥੇ ਇੱਕ ਪਲਾਟ ਦੇ ਵਿੱਚ ਕਿਸੇ ਚੀਜ਼ ਨੂੰ ਅੱਗ ਲਾਈ ਗਈ ਹੈ। ਸ਼ਾਇਦ ਇਹ ਕੋਈ ਸਮਾਨ ਜਿਹੜਾ ਬਚਿਆ ਖੁਚਿਆ ਜਾਂ ਕੋਈ ਕੀ ਹੈ ਕੀ ਨਹੀਂ, ਇਹਦਾ ਹਜੇ ਤੱਕ ਨਹੀਂ ਪਤਾ ਲੱਗ ਸਕਿਆ। ਪਰ ਇਹ ਅੱਗ ਤੁਸੀਂ ਦੇਖ ਰਹੇ ਹੋ ਕਿ ਆ ਹਰੇ ਜਿਹੜੇ ਦਰਖਤ ਹੈ ਉਹਨਾਂ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਚੁੱਕੀ ਹੈ। ਤੇ ਆਮ ਲੋਕਾਂ ਦਾ ਜਿਹੜਾ ਹੈਗਾ ਉਹ ਇਹ ਕਹਿਣਾ ਹੈ ਕਿ ਜਿੱਥੇ ਕਿਤੇ ਕਿਸਾਨ ਕੋਈ ਅੱਗ ਲਾਉਂਦਾ ਤਾਂ ਉਹ ਤੁਰੰਤ ਉਹ ਤੇ ਕਾਰਵਾਈ ਹੋ ਜਾਂਦੀ ਹੈ, ਤੁਰੰਤ ਪ੍ਰਸ਼ਾਸਨ ਮੌਕੇ ਤੇ ਪਹੁੰਚ ਜਾਂਦਾ, ਪਰ ਇੱਥੇ ਕੋਈ ਨਹੀਂ ਪਹੁੰਚਿਆ। ਆਹ ਤੁਸੀਂ ਦੇਖ ਰਹੇ ਹੋ ਕਿ ਕਾਲਾ ਸ਼ਾਹ ਧੂੰਆਂ ਜਿਹੜਾ ਹੈ ਅਸਮਾਨ ਦੇ ਵਿੱਚ ਉੱਡ ਰਿਹਾ, ਉਹ ਜਾ ਰਿਹਾ, ਰਲ ਰਿਹਾ। ਆਹ ਤੁਸੀਂ ਇੱਥੋਂ LIVE ਤਸਵੀਰਾਂ ਦੇਖ ਰਹੇ ਹੋ ਅੰਮ੍ਰਿਤਸਰ ਰੋਡ ਤੋਂ Gtv Network ਦੇ ਜ਼ਰੀਏ ਇਹ ਤੁਸੀਂ LIVE ਤਸਵੀਰਾਂ ਦੇਖ ਰਹੇ ਹੋ। ਇਹ ਕੋਟ ਈਸੇ ਖਾਂ ਦੇ ਅੰਮ੍ਰਿਤਸਰ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਪਲਾਟ ਦੇ ਵਿੱਚ ਅੱਗ ਲਾਈ ਗਈ ਹੈ। ਇਹ ਅੰਮ੍ਰਿਤਸਰ ਰੋਡ ਹੈ ਜੀ, ਆ ਅੰਮ੍ਰਿਤਸਰ ਰੋਡ ਜਾ ਰਿਹਾ ਇੱਥੋਂ, ਤੇ ਇਹ ਪਲਾਟ ਹੈ ਖਾਲੀ ਪਿਆ। ਖਾਲੀ ਪਲਾਟ ਦੇ ਵਿੱਚ ਕਿਸੇ ਨੇ ਅੱਗ ਲਗਾਈ ਹੈ। ਤੇ ਆਮ ਲੋਕਾਂ ਦਾ ਵਿੱਚ ਇਹ ਹੈਗਾ ਕਿ ਜਦੋਂ ਕਿਸਾਨ ਕੋਈ ਅੱਗ ਲਾਉਂਦਾ ਹੈ ਤਾਂ ਉੱਥੇ ਤੁਰੰਤ ਜਿਹੜਾ ਹੈਗਾ ਪ੍ਰਸ਼ਾਸਨ ਹਰਕਤ ਦੇ ਵਿੱਚ ਆ ਜਾਂਦਾ, ਪਰ ਇੱਥੇ ਪਿਛਲੇ ਤਕਰੀਬਨ ਅੱਧੇ ਪੌਣੇ ਘੰਟੇ ਤੋਂ ਅਸੀਂ ਇੱਥੇ ਮੌਜੂਦ ਹਾਂ, ਪਰ ਇੱਥੇ ਕੋਈ ਵੀ ਹਜੇ ਤੱਕ ਨਹੀਂ ਪਹੁੰਚਿਆ। ਕਿਸੇ ਨੇ ਵੀ ਕੋਈ ਕਾਰਵਾਈ ਕਰਨ ਦੀ ਜਾਂ ਇਸ ਨੂੰ ਪੁੱਛ ਦੱਸ ਕਰਨ ਦੀ ਕਿ ਭਾਈ ਕਿਹਨੇ ਲਾਈ ਹੈ, ਕਿਉਂ ਲਾਈ ਹੈ, ਕਿਵੇਂ ਲੱਗੀ ਹੈ। ਇਹ ਤੁਸੀਂ LIVE ਤਸਵੀਰਾਂ ਦੇਖ ਰਹੇ ਹੋ Gtv Network ਤੇ ਅੰਮ੍ਰਿਤਸਰ ਰੋਡ ਤੋਂ।